ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਚੈਨਲ ਦੇ ਭਰਾਵਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਅੱਜ ਆਪਾਂ ਗਰਮ ਕਰਨ ਦਾ ਤਰੀਕਾ ਦੱਸਾਂਗੇ ਤੁਹਾਨੂੰ। ਬਹੁਤ ਭਰਾ ਕਹਿੰਦੇ ਸੀਗੇ ਵੀ ਬਈ ਗਰਮ, ਕਿਉਂਕਿ ਜਦੋਂ ਬਈ ਗਰਮੀਆਂ ਦਾ ਹੁੰਦੀਆਂ ਨੇ ਉਦੋਂ ਤਾਂ ਆਪਾਂ ਇਕੱਲਾ ਪਾਣੀ ਹੀ ਲਾਉਣੇ ਆ, ਪਰ ਜਦੋਂ ਆਹ ਠੰਡੇ ਮਿੱਸੇ ਦਿਨ ਹੁੰਦੇ ਨੇ, ਦੂਸਰਾਂ ਵਾਲੇ ਦਿਨ ਹੁੰਦੇ ਨੇ, ਉਹਦੇ 'ਚ kabutar ਬਈ ਤਰ ਗਰਮ ਹੀ ਉੱਡਦਾ, ਠੀਕ ਆ, ਗਰਮ ਕਰਨਾ ਜ਼ਰੂਰ ਪੈਂਦਾ। ਇਹਦੇ ਲਈ ਬਈ ਆਹ ਦੇਖੋ, ਇੱਕ ਕੱਪ ਆਪਾਂ ਪਾਣੀ, ਠੀਕ ਹੈ, ਹੁਣ ਇਹਨੂੰ ਪਾਵਾਂਗੇ ਇਹਦੇ 'ਚ, ਠੀਕ ਹੈ। ਤੇ ਹੁਣ ਪਹਿਲੀ ਚੀਜ਼, ਭਰਾ ਬਣ ਕੇ ਵੀਡੀਓ ਪੂਰੀ ਦੇਖਿਆ ਕਰੋ, ਨਾ ਸਕਿੱਪ ਕਰਿਆ ਕਰੋ ਯਾਰ। ਬਾਅਦ 'ਚ ਤੁਸੀਂ ਮੈਨੂੰ ਮੈਸੇਜ ਕਰ ਕਰ ਇੰਸਟਾ ਤੇ ਹਨਾ ਪੁੱਛਦੇ ਹੋ ਬਈ ਆਹ ਕੀ ਸੀ, ਆਹ ਕੀ ਸੀ। ਹੱਥ ਜੋੜ ਕੇ ਬੇਨਤੀ ਹੈ। ਇੱਕ ਆ ਬਈ ਮੁਨੱਕੇ, ਇਹ ਆਪਾਂ ਬਈ ਦੋ ਮੁਨੱਕੇ ਨੇ ਬਈ, ਵਿੱਚੋਂ ਇਹਦੇ ਬੀ ਕੱਢ ਦੇਣੇ ਆਪਾਂ, ਠੀਕ ਹੈ। ਇਹਦੇ 'ਚ ਆਪਾਂ ਬੀ ਹੁੰਦੇ ਨੇ, ਬੀ ਨਹੀਂ ਵਿੱਚ ਪਾਉਣੇ, ਬੀ ਆਪਾਂ ਕੱਢ ਦੇਣੇ ਆ, ਠੀਕ ਹੈ। ਤੇ ਇੱਧਰੋਂ ਆਪਾਂ ਹੀਟਰ ਨੂੰ ਵੀ ਚਲਾ ਦਿੰਨੇ ਆ। ਤੇ ਲੈ ਮਿੱਤਰੋ, ਇੱਕ ਕੱਪ ਪਾਣੀ ਪਾਇਆ ਆਪਾਂ, ਵਿੱਚ ਪਾਤਾ ਬਈ ਮੁਨੱਕਾ, ਠੀਕ ਹੈ। ਤੇ ਹੁਣ ਦੂਜੀ ਚੀਜ਼ ਹੈ, ਆਹ ਦੇਖ ਲਓ, ਠੀਕ ਆ। ਹੁਣ ਆਪਾਂ ਇਹ ਪਾਵਾਂਗੇ ਵਿੱਚ। ਤੇ ਤੀਜੀ ਚੀਜ਼ ਆ ਮਿੱਤਰੋ, ਦੇਖੀ ਚੱਲਿਓ, ਬਾਅਦ ਚ ਸਾਰਾ ਕੁਝ ਸਮਝਾ ਦੂੰਗਾ, ਠੀਕ ਆ, ਵਿੱਚ ਹੀ ਸਾਰਾ ਸਮਝਾ ਦੂੰਗਾ ਵੀਡੀਓ ਦੇ, ਠੀਕ ਆ। ਇਹ ਆ ਦਾਲਚੀਨੀ, ਇਹਦੇ ਵਿੱਚ ਚਾਰ ਪੰਜ ਟੋਟੇ ਲੈਣੇ ਆਪਾਂ ਪੋਟੇ ਪੋਟੇ ਜਿੰਨੇ, ਠੀਕ ਆ। ਇੱਕ ਆਹ ਦੋ ਲੈਣੇ ਆਪਾਂ ਲੌਂਗ ਬਈ ਟੋਪੀ ਵਾਲੇ, ਇਹ ਵੀ ਸਿੱਟ ਤੇ, ਠੀਕ ਆ। ਇੱਕ ਚੀਜ਼ ਰਹਿ ਗਈ ਹੁਣ ਆਪਣੀ, ਇਹਦੇ ਘੱਟੋ ਘੱਟ ਤੁਸੀਂ ਐ ਹਿਸਾਬ ਲਾ ਲਓ ਵੀ ਵੀਹ ਪੱਚੀ ਦਾਣੇ ਹੋਣੇ ਚਾਹੀਦੇ ਨੇ ਬਈ। ਇਹ ਸਾਰਾ ਹੁਣ ਆਪਾਂ ਜੁਗਾੜ ਇਹਦੇ 'ਚ ਲਿਆ ਪਾ, ਠੀਕ ਹੈ। ਤੇ ਇਹਨੂੰ ਹੁਣ ਰਿੱਝਣ ਦਾਂਗੇ ਬਈ, ਇਹਨੂੰ ਉਨਾ ਚਿਰ ਰਝਾਉਣਾ ਆਪਾਂ ਵੀ ਜਿੰਨਾ ਚਿਰ ਅੱਧਾ ਨਾ ਰਹਿ ਜੇ, ਠੀਕ ਹੈ। ਇਹ ਕੰਮ ਕੀ ਕਰਦਾ ਮਿੱਤਰੋ, ਇਹ ਜੇ kabutar ਨੂੰ ਥਕਾਵਟ ਹੁੰਦੀ ਹੈ, ਠੀਕ ਹੈ, ਸਰੀਰ 'ਚ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਗੇੜਿਆਂ ਤੋਂ ਆਉਂਦਾ ਬਾਈ kabutar ਜ਼ੋਰ ਲਾਉਂਦੇ ਹੀ ਲਾਉਂਦੇ ਨੇ ਆਪਣੇ, ਠੀਕ ਹੈ। ਉਹਦੇ ਕਰਕੇ ਜੇ ਕੋਈ ਮਾੜੀ ਮੋਟੀ ਥਕਾਵਟ ਜਾਂ ਸਰੀਰ 'ਚ ਕੋਈ ਬੁਖਾਰ ਜਾਂ ਕੁਛ ਵੀ ਲਾ ਲਓ ਹੈ ਨਾ, ਮਾੜਾ ਮੋਟਾ ਵੀ kabutar ਐਨਰਜੀ 'ਚ ਨਹੀਂ ਹੈਗਾ, ਠੀਕ ਹੈ, ਸੁਸਤ ਜਿਹਾ, ਉਹ ਸਾਰਾ ਕੁਝ ਸੈੱਟ ਕਰਦਾ ਬਿੱਠ ਪੁੱਠ ਇਹ, ਠੀਕ ਹੈ, ਕਿਉਂਕਿ ਦੇਸੀ ਚੀਜ਼ਾਂ ਨੇ। ਆਹ ਤੁਹਾਡੇ ਸਾਹਮਣੇ ਦੇਖ ਲਓ, ਰੰਗ ਜਿਹਾ ਛੱਡਣ ਲੱਗ ਗਿਆ, ਠੀਕ ਹੈ। ਸਾਰਿਆਂ ਨਾਲੋਂ ਬੈਸਟ ਆ ਬਾਈ ਇਹ, ਤੇ ਬਾਈ ਜ਼ਰੂਰੀ ਵੀ ਆ। ਕੋਈ ਭਰਾ ਨਹੀਂ ਦੱਸਦਾ ਛੇਤੀ ਕਿਤੇ ਵੀ ਹਾਂ ਕਿਹੜੇ ਟਾਈਮ 'ਚ ਕੀ ਆ, ਹਨਾ। ਆਪਾਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਪਿਛਲੀ ਵੀਡੀਓ ਤੁਹਾਨੂੰ ਸਿੱਧਾ ਆਲੂ ਬੁਖਾਰਾ ਵੀ ਦੱਸਤਾ ਸੀ, ਠੀਕ ਆ, ਵੀ ਕਿਵੇਂ ਲਾਉਣਾ ਤੇ ਕਿੰਨੇ ਵਜੇ ਲਾਉਣਾ, live ਦਿਖਾਇਆ ਸੀ ਆਪਾਂ, ਵੀਡੀਓ ਵਿੱਚ ਬੰਦ ਵੀ ਨਹੀਂ ਕੀਤੀ। ਕੁਛ ਕੁ ਹਰੇਕ ਗੱਲ ਕਹਿ ਤਾਂ ਦਿੰਦੇ ਨੇ ਪਰ ਦੱਸਦਾ ਕੋਈ ਨਹੀਂ ਬਾਈ। ਤੁਸੀਂ ਕਦੇ ਚੈੱਕ ਕਰਕੇ ਦੇਖਿਓ ਵੀਡੀਓ, ਠੀਕ ਹੈ। ਅਗਲਾ ਸਿਰਫ ਸਿੱਧਾ ਗੱਲ ਕਹਿ ਦੂ ਵੀ ਬਾਈ ਅੱਜ ਅਸੀਂ ਆਹ, ਅੱਜ ਸਾਡਾ ਆਲੂ ਬੁਖਾਰਾ, ਉਹ ਲਿਖਿਆ ਥੰਬਨੇਲ 'ਤੇ ਸਭ ਕੁਝ ਲਿਖਿਆ ਹੁੰਦਾ, ਪਰ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੁੰਦਾ, ਠੀਕ ਹੈ। ਤੇ ਬਈ ਆਹ ਟਾਈਮ 'ਚ ਦੋ ਢਾਈ ਬਦਾਮ, ਤਿੰਨ ਬਦਾਮ, ਬਦਾਮਾਂ ਵਾਲਾ ਕੋਈ kabutar ਦਿਨ ਨਹੀਂ ਮਾਰਦਾ ਮਿੱਤਰੋ, ਠੀਕ ਹੈ। ਜੇ ਤੁਹਾਨੂੰ ਐਂ ਲੱਗੇ ਵੀ ਦਿਨ ਮਾਰ ਜੂਗਾ, ਠੀਕ ਹੈ, ਇਹ ਵਹਿਮ ਹੈ। ਤੇ ਬਈ ਇਹ ਸਾਰੇ ਨਾ ਤੁਹਾਨੂੰ ਬਈ ਪੁੱਠੇ ਰਾਹ ਪਾਉਂਦੇ ਨੇ, ਠੀਕ ਹੈ, ਤੁਹਾਨੂੰ ਕਰਦੇ ਨੇ।
ਇੱਧਰ ਨੂੰ।
ਤੇ ਲੈ ਮਿੱਤਰੋ, ਹੁਣ ਇਹ ਆਪਾਂ ਬਾਲੀ ਜਾਂਦੇ ਹਾਂ। ਤੇ ਬਈ ਕੋਈ ਨਹੀਂ ਦੱਸਦਾ, ਭਰਾ ਬਣ ਕੇ ਆਹ ਟਾਈਮ 'ਚ kabutar ਸਾਂਭਣਾ ਹੁੰਦਾ ਬਈ। ਜਿੰਨੀ ਤੁਹਾਡੇ kabutar ਦੀ ਖੁਰਾਕ ਹੁੰਦੀ ਆ, ਜੇ ਤੁਹਾਡਾ kabutar ਪੰਦਰਾਂ ਵੀਹ ਬਦਾਮ ਖਾਂਦਾ ਤਾਂ ਘੱਟੋ ਘੱਟ ਬਈ ਸੱਤ ਬਦਾਮਾਂ 'ਤੇ, ਛੇ ਬਦਾਮਾਂ 'ਤੇ ਸਾਂਭੋ kabutar ਨੂੰ, ਠੀਕ ਹੈ। ਤੇ kabutar ਤੁਸੀਂ ਘੱਟੋ ਘੱਟ ਹਿਸਾਬ ਲਾ ਲਓ ਵੀ ਚਾਰ ਵਜੇ ਦੇ ਨੇੜੇ ਗੇੜੇ, ਪੰਜ ਵਜੇ ਦੇ ਨੇੜੇ ਗੇੜੇ ਨਾ ਜਾ ਕੇ kabutar ਖਾਲੀ ਹੋਵੇ, ਠੀਕ ਹੈ। ਕਿਉਂਕਿ ਲੋਆਂ ਹੁੰਦੀਆਂ ਨੇ ਨਾ ਜਿਹੜੀਆਂ ਆਪਣੀਆਂ ਲੋਆਂ, ਲੋਆਂ 'ਚ ਕੀ ਹੁੰਦਾ ਬਈ ਆਪਾਂ ਤਿੰਨ ਬਦਾਮਾਂ 'ਤੇ, ਚਾਰ ਬਦਾਮਾਂ 'ਤੇ ਸਾਂਭਦੇ ਹਾਂ, ਪਰ ਮੈਂ ਤਾਂ ਨਹੀਂ ਕਦੇ ਸਾਂਭਿਆ ਭਰਾਵਾ, ਚਾਰ ਤੋਂ ਉੱਤੇ ਉੱਤੇ ਸਾਂਭਦੇ ਆਪਾਂ, ਠੀਕ ਆ। ਆਪਾਂ ਕਦੇ ਨਹੀਂ ਦੋ ਢਾਈ ਬਦਾਮਾਂ 'ਤੇ ਸਹੁੰ ਖਾ ਕੇ ਕਹਿਣੇ ਵੀ ਕਦੇ ਵੀ ਆਪਾਂ ਸਾਂਭਿਆ ਹੋਵੇ। ਲੋ 'ਚ ਕੀ ਹੁੰਦਾ ਬਾਈ, ਆਪਾਂ ਦੋ ਤਿੰਨ ਬਦਾਮਾਂ 'ਤੇ, ਚਾਰ ਬਦਾਮ, ਅੱਡੋ ਅੱਡ ਖੇਡ ਹੁੰਦੀ ਹੈ ਬੰਦੇ ਦੀ, ਹੈ ਨਾ, ਸਾਂਭਦੇ ਹਾਂ, ਠੀਕ ਆ। ਆਪਾਂ ਨੂੰ ਹੁੰਦਾ ਵੀ ਦੇਖ ਚਾਰ ਵਜੇ ਤੱਕ ਤਾਂ ਬਾਜੀ, ਸਾਢੇ ਤਿੰਨ ਵਜੇ ਤੱਕ ਬਾਜੀ ਜਾਣੀ ਹੈ, ਠੀਕ ਹੈ। ਤਾਂ ਆਪਣਾ kabutar ਜੇ ਘਰੇ ਤੁਸੀਂ ਐਂ ਹਿਸਾਬ ਲਾ ਲਓ ਵੀ ਇੱਕ ਵਜੇ ਖਾਲੀ ਹੋ ਗਿਆ ਤਾਂ ਦੋ ਘੰਟੇ ਉਹ ਆਰਾਮ ਨਾਲ ਕੱਢ ਜੂ, ਠੀਕ ਆ। ਆਪਾਂ ਉਹ ਅੰਦਾਜ਼ੇ ਨਾਲ kabutar ਖਾਲੀ ਕਰ ਦੇਣਾ, ਕਈ ਵਾਰੀ ਪਲਟਾਉਣਾ ਵੀ ਪੈ ਜਾਂਦਾ, ਹੈ ਨਾ। ਤੇ ਅੱਜ ਆਪਣੇ kabutar ਤੁਸੀਂ ਐਂ ਹਿਸਾਬ ਲਾ ਲਓ ਮੈਂ ਕੋਈ ਪਲਟਾਏ ਨਹੀਂ ਹੁਣ ਤੱਕ। ਇੱਕ ਜਾ ਕੇ ਬਈ ਆਪਣੀ ਪੰਜ ਵਜੇ ਵਿਹਲੀ ਹੋਈ ਹੈ, ਪੰਜ ਪੰਜ ਵਜੇ ਛੇ ਵਜੇ, ਠੀਕ ਹੈ। ਤੇ ਇੱਕ ਜਾ ਕੇ ਹੁਣ ਵਿਹਲਾ ਹੋਇਆ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਲਾਵਾਂਗੇ ਦਾਬੂ, ਗਰਮ ਕਰਾਂਗੇ, ਜ਼ਰੂਰੀ ਹੈ, ਠੀਕ ਹੈ। ਉਦੋਂ ਬਾਅਦ ਆਪਾਂ ਆਪਣਾ ਪਾਣੀ ਵੀ ਠੰਡਾ ਹੈ ਨਾ ਰੱਖਿਆ ਹੋਇਆ, ਠੀਕ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿਹੜਾ ਪਾਣੀ ਆ, ਹੈ ਨਾ। ਤੇ ਉਦੋਂ ਬਾਅਦ ਆਪਾਂ ਬਈ ਸਵੇਰੇ ਚਾਰ ਵਜੇ ਉਹ ਪਾਣੀ ਲਾਵਾਂਗੇ ਬਣਿਆ ਹੋਇਆ, ਸਮਝ ਗਏ। ਇਹ ਆਹ ਪਿਆ ਬਈ, ਠੀਕ ਹੈ। ਇਹਨੂੰ ਚਾਹੇ ਯਾਰ ਕੋਈ ਚੱਕਰ ਨਹੀਂ ਬਾਈ ਫਰਿੱਜ 'ਚ ਰੱਖ ਦਿਓ, ਕਿਉਂਕਿ ਆਪਾਂ ਬਾਹਰਲੇ ਪਾਸੇ ਰੱਖਦੇ ਹਾਂ ਫਰਿੱਜ ਆਪਣਾ ਕੋਈ ਐਡਾ ਜ਼ਿਆਦਾ ਉਹ ਨਹੀਂ ਹੁੰਦਾ ਵੀ ਇਹ ਫੁੱਲ ਠੰਡਾ ਹੋ ਜੇ। ਤੇ ਜੇ ਨਹੀਂ ਫਰਿੱਜ 'ਚ ਰੱਖਣਾ ਹੁੰਦਾ, ਮੈਂ ਫਰਿੱਜ 'ਚ ਹੁਣੀ ਰੱਖਿਆ, ਆਪਾਂ ਭਿਉਂਤਾ ਸੀ ਬਾਈ ਇਹ ਇੱਕ ਇੱਕ ਕੁ ਵਜੇ, ਠੀਕ ਹੈ, ਇੱਕ ਵਜੇ ਭਿਉਂਤਾ ਸੀਗਾ। ਤੇ ਹੁਣ ਜਾ ਕੇ ਬਈ ਸਾਢੇ ਸੱਤ ਵਜੇ ਹੁਣ ਜਾ ਕੇ ਇਹਨੂੰ ਆਪਾਂ ਫਰਿੱਜ 'ਚ ਰੱਖਤਾ ਵੀ ਉਦੋਂ ਤੱਕ ਚੱਲ ਇਹ ਠਾਰ ਜੀ ਬਣ ਜੂਗੀ, ਠੀਕ ਹੈ। ਜੇ ਆਪਾਂ ਉੱਤੇ ਰੱਖ ਦਈਏ ਬਰਫ਼ ਵਾਲੇ 'ਚ, ਫਿਰ ਤਾਂ ਤੁਹਾਨੂੰ ਪਤਾ ਜਾਮ ਹੀ ਹੋ ਜਾਊਗਾ। ਆਪਾਂ ਉੱਤੇ ਨਹੀਂ ਰੱਖਣਾ, ਆਪਾਂ ਥੱਲੇ ਹੀ ਰੱਖਣਾ।
ਠੀਕ ਹੈ। ਤੇ ਹੁਣ ਆਹ ਗਰਮ ਵਾਲਾ, ਹੁਣ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ। ਇਹਦੇ 'ਚ ਬਈ ਇੱਕ ਮਲੱਠੀ ਸੀ, ਠੀਕ ਹੈ, ਦੋ ਕਣਕ ਦੇ ਦਾਣਿਆਂ ਜਿੰਨੀ, ਤੇ ਇੱਕ ਸੀਗੇ ਬਈ ਕਾਲੀ ਮਿਰਚ ਦੇ ਉਹਦੇ ਵੱਡੀ ਇਲਾਇਚੀ ਦੇ ਬੀਜ। ਹੁਣ ਦੁਬਾਰਾ ਸੁਣ ਲਓ ਬਈ ਸਾਰਾ ਕੁਝ ਕੀ ਕੀ ਹੈ, ਠੀਕ ਹੈ। ਇੱਕ ਤਾਂ ਮੁਨੱਕਾ, ਠੀਕ ਹੈ, ਦੋ ਮੁਨੱਕੇ ਨੇ, ਠੀਕ ਹੈ, ਸੌਂਫ ਦੇ ਦਾਣੇ ਨੇ ਵੀਹ ਪੱਚੀ, ਸੌਂਫ ਦੇ ਦਾਣੇ ਨੇ ਵੀਹ ਪੱਚੀ ਬਈ, ਠੀਕ ਹੈ। ਗੁੜ ਹੈ ਬਈ, ਤੁਸੀਂ ਇਹ ਹਿਸਾਬ ਲਾ ਲਓ ਵੀ ਦੋ ਛੋਲਿਆਂ ਦੇ ਦਾਣੇ ਜਿੰਨਾ ਗੁੜ ਹੈ, ਠੀਕ ਹੈ, ਤੇ ਦੋ ਲੌਂਗ ਨੇ ਟੋਪੀ ਵਾਲੇ, ਤੇ ਬਾਕੀ ਅੱਗੇ ਦੱਸਦੇ ਆ ਕੋਈ ਨਾ। ਤੇ ਆਹ ਚੈੱਕ ਕਰੋ ਤੁਸੀਂ, ਠੀਕ ਹੈ। ਇਹਨੂੰ ਐਂ ਬਈ ਘੱਟ ਤੇ ਰਝਾਉਣਾ, ਰਝਾ ਕੇ ਵੀ ਬਸ ਜਦੋਂ ਇਹ ਅੱਧਾ ਕੱਪ ਰਹਿ ਗਿਆ ਉਦੋਂ ਲਾਉਣਾ ਬਈ ਜਾ ਕੇ ਆਪਾਂ। ਹੁਣ ਗਾਹ ਲਾਉਂਦਿਆਂ ਦੀ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਤੇ ਜਿਹੜੀਆਂ ਦੋ ਚੀਜ਼ਾਂ ਰਹਿ ਗਈਆਂ ਉਹ ਵੀ ਵਿੱਚ ਦੱਸ ਦਾਂਗੇ, ਕਿਉਂਕਿ ਕਈ ਭਰਾ ਪਤਾ ਕੀ ਆ ਭਜਾ ਭਜੂ ਕੇ ਦੇਖ ਲੈਂਦੇ ਆ ਯਾਰ। ਇਹਦੇ ਨਾਲ ਐਂ ਵੀ ਟਿਕ ਕੇ ਬਾ ਜਿਹੜੀ ਅੱਠ ਮਿੰਟਾਂ ਦੀ ਆ ਦਸ ਮਿੰਟਾਂ ਦੀ ਵੀਡੀਓ ਆ, ਟਿਕ ਕੇ ਬਹਿ ਕੇ ਦੇਖ ਲੈਣਗੇ ਤੇ ਕੁਛ ਪੱਲੇ ਵੀ ਪੈ ਜਾਊਗਾ, ਠੀਕ ਹੈ। ਤੈਨੂੰ ਪਤਾ ਹੀ ਆ ਬਾਈ ਕਾਹਲੀ ਵਾਲੇ ਤੇ ਭੱਜਣ ਵਾਲੇ, ਠੀਕ ਹੈ, ਜਿਹੜੇ ਉਹੀ ਗੱਲ ਛਾਲ ਮਾਰ ਕੇ ਅੱਗੇ ਵਧਣਾ ਚਾਹੁੰਦੇ ਨੇ, ਉਹ ਕਦੇ ਨਹੀਂ ਵਾਹ ਸਕਦਾ ਬਈ, ਪੌੜੀ ਪੌੜੀ ਕਰਕੇ ਵਧਣਾ ਪੈਂਦਾ। ਜੇ ਤੁਸੀਂ ਮੇਰੇ ਮਗਰ ਲੱਗੇ ਹੋ, ਠੀਕ ਹੈ, ਮੇਰੀਆਂ ਵੀਡੀਓ ਦੇਖਦੇ ਹੋ ਬਾਈ, ਲਾਈਕ ਕਰਦੇ ਹੋ, ਤਾਂ ਭਰਾ ਬਣ ਕੇ ਮੇਰੇ ਵੀਡੀਓ ਦੇਖਣ ਵਾਸਤੇ ਦਸ ਪੰਦਰਾਂ ਮਿੰਟ ਕੱਢ ਲਿਆ ਕਰੋ। ਜੇ ਨਹੀਂ ਟਾਈਮ ਹੁੰਦਾ ਬਈ ਬੇਸ਼ੱਕ ਨਾ ਦੇਖਿਆ ਕਰੋ, ਕਿਉਂਕਿ ਫਿਰ ਪੱਲੇ ਦਾ ਤੁਹਾਡੇ ਕੁਛ ਪੈਂਦਾ ਨਹੀਂ ਯਾਰ। ਬਾਅਦ 'ਚ ਫਿਰ ਤੁਸੀਂ ਮਾੜਾ ਮੋਟਾ ਗਲਤ ਕਰ ਲੈਂਦੇ ਹੋ, ਫਿਰ ਤੁਸੀਂ ਮੈਨੂੰ ਕਹਿੰਦੇ ਹੋ, ਹੈ ਨਾ। ਜਿੰਨਾ ਪਤੰਦਰੋਂ ਮੈਂ ਦੱਸੀ ਜਾਂਦਾ, ਮੈਂ ਕਹਿਣਾ ਕੋਈ ਬੰਦਾ ਇੱਕ ਵੀ ਦਿਖਾ ਦਿਓ ਯਾਰ ਮੇਰੇ ਬਰੋਬਰ ਦੱਸਦਾ ਤੁਹਾਨੂੰ ਸਹੀ, ਠੀਕ ਹੈ। ਅੱਧੇ ਕੁ ਤਾਂ ਮੇਰੀਆਂ ਵੀਡੀਓ ਚੈੱਕ ਕਰਕੇ ਨਾਲ ਦੀ ਨਾਲ ਜਿਹੜੀ ਚੀਜ਼ ਮੈਂ ਕਹਿ ਦਿੰਦਾ ਵਿੱਚ, ਹੈ ਨਾ, ਵੀ ਆਹ ਚੀਜ਼ ਦਾ ਆਪਾਂ ਅਗਲੀ ਵੀਡੀਓ ਪਾਵਾਂਗੇ, ਮੇਰੇ ਤੋਂ ਪਹਿਲਾਂ ਚੱਕ ਕੇ ਪਾ ਲੈਂਦੇ ਨੇ। ਪਾਉਂਦੇ ਵੀ ਕੀ ਹੈ, ਬਸ ਉਹੀ ਗੱਲ ਟੁੱਟ ਫੁੱਟ ਜੀ ਕਰਕੇ ਪਾ ਦਿੰਦੇ, ਉਹਦਾ ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ। ਆਪਾਂ ਵੀਰੇ ਵਿਸਤਾਰ ਨਾਲ ਸਾਰਾ ਤੁਹਾਨੂੰ ਦੱਸਦਾ ਯਾਰ, ਠੀਕ ਆ। ਪਾਣੀ ਵੀ ਸੀ, ਆਪਦਾ ਪਾਣੀ ਕੋਈ ਨਹੀਂ ਬਈ ਦੱਸਦਾ, ਆਪਦਾ ਪਾਣੀ ਵੀ ਤੁਹਾਡੇ ਸਾਹਮਣੇ ਹੀ ਮੈਂ ਕੁੱਟਿਆ ਵੀ ਸੀ ਤੇ ਤੁਹਾਨੂੰ ਲਿਖਾਇਆ ਵੀ ਆ, ਹੈ ਨਾ, ਉਹਦਾ ਰਿਜ਼ਲਟ ਵੀ ਹੈਗਾ। ਤੇ ਆ ਜਾਓ ਹੁਣ ਇਹ ਤੋਂ ਬਾਅਦ ਆਪਾਂ ਦਾਬੂ ਲਾਵਾਂਗੇ ਜਦੋਂ, ਠੀਕ ਆ, ਉਦੋਂ ਦਿਖਾਉਣੇ ਆ ਤੁਹਾਨੂੰ। ਤੇ ਲੈ ਮਿੱਤਰੋ ਆਪਾਂ ਉਹ ਕਰ ਲਿਆ ਬਾਈ, ਤੇ ਆਹ ਲਿਆ ਆਪਾਂ ਪਾਉਣਾ, ਠੀਕ ਆ। ਆਹ ਪਿਆ ਸਾਰਾ ਸਮਾਨ, ਠੀਕ ਆ। ਰਸ ਇਹਨਾਂ ਦਾ ਸਾਰਾ ਕੱਢ ਲਿਆ ਆਪਾਂ, ਦੇ ਲਓ ਇੰਨਾ ਕੁ ਰਹਿ ਗਿਆ, ਠੀਕ ਆ। ਪੂਰਾ ਕੱਪ ਪਾਇਆ ਸੀ ਆਪਾਂ, ਕਾੜ ਕਾੜ ਕੇ ਇੰਨਾ ਕੁ ਛੱਡਤਾ। ਤੇ ਹੁਣ ਇਹ ਲਾਉਣੇ ਆ ਬਾਈ ਕਬੂਤਰਾਂ ਨੂੰ। ਤੇ ਲੈ ਮਿੱਤਰੋ ਆਹ ਦੇਖੋ, ਇਹ ਸਿਰਫ ਆਪਾਂ ਦਸ ਐਮ ਐਲ ਹੀ ਦੇ ਕੇ ਵਾਹੁਣਾ ਬਾਈ, ਠੀਕ ਆ, ਬਾਹਲਾ ਨਹੀਂ ਦੇਣਾ। ਤੇ ਕਰਨਾ ਇਹਨੂੰ ਨਿੱਘਾ ਕਰ ਲਿਓ ਬਾਈ।
ਤੇ ਇਹਨੂੰ ਦੇਤਾ, ਇਹਨੂੰ ਦਿੱਤਾ ਇਹ 'ਚ ਛੱਡ। ਹੁਣ ਦੂਜੀ ਤੇ ਆਹ ਦੇਖੋ ਮਿੱਤਰੋ, ਦਸ ਐਮ ਐਲ ਲਈ ਆ ਆਪਾਂ, ਦੇ ਕੇ ਦਸ ਐਮ ਐਲ ਇਹਨੂੰ ਵੀ ਇਹਦੇ 'ਚ ਪਾ ਦਿੰਦੇ ਆ। ਚੱਲ ਪੁੱਤ, ਹੁਣ ਇਹਨਾਂ ਦੋਹਾਂ ਨੂੰ ਬਾਈ ਆਪਾਂ ਦਾਬੂ ਲਾਉਣਾ। ਦਾਬੂ ਕਿਵੇਂ ਲਾਉਣਾ, ਆ ਜਾਓ ਆਹ ਵਾਸਤੇ। ਹੁਣ ਤੇ ਇਹ ਰੈਸਟ ਕਰਨਗੇ ਦੋਹੇ ਜਣੇ। ਤੇ ਲੈ ਮਿੱਤਰੋ, ਆਹ ਬੈੱਡ ਬਾਈ ਸਪੈਸ਼ਲ ਇਹਨਾਂ ਵਾਸਤੇ ਹੀ ਹੈ, ਠੀਕ ਹੈ। ਇੱਥੇ ਹੁੰਦੇ ਆ ਇਹ ਦਾਬੂ 'ਚ ਗਰਮ, ਠੀਕ ਹੈ। ਜਿੱਦੇ ਆਪਾਂ ਅਚਾਨਕ ਛੱਡੀ ਆ ਬਾਈ, ਉਹਦੇ ਵੀ ਆਪਾਂ ਦਾਬੂ ਲਾਇਆ ਸੀ, ਗਰਮ ਕੀਤੀ ਸੀ, ਠੀਕ ਹੈ। ਪਰ ਉਹ ਵੀਡੀਓ 'ਚ ਉਦੋਂ ਚੱਲ ਨਹੀਂ ਕਿਸੇ ਭਰਾ ਨੇ ਆਪਾਂ ਨੂੰ ਕਿਹਾ ਵੀ ਗਰਮ ਕਿਵੇਂ ਕਰਨਾ ਹੁੰਦਾ ਜਾਂ ਕੀ ਗੱਲਬਾਤ ਆ, ਹਨਾ। ਤੇ ਹੁਣ ਆਪਾਂ ਭਰਾਵਾਂ ਨੇ ਪੁੱਛਿਆ ਵੀ ਗਰਮ ਕਰਨਾ ਹੁੰਦਾ, ਕਿਵੇਂ ਗਰਮ ਕਰਨਾ ਹੁੰਦਾ, ਸਾਰਾ ਆਪਾਂ ਦੱਸਤਾ। ਦਾਬੂ ਦਿੱਤਾ ਲਾ ਮਿੱਤਰੋ। ਹੁਣ ਇਹਨੂੰ ਘੱਟੋ ਘੱਟ, ਠੀਕ ਹੈ, ਅੱਠ ਵਜੇ ਆਪਾਂ ਜੇ ਲਾਇਆ, ਠੀਕ ਹੈ, ਡੇਢ ਘੰਟਾ ਘੱਟੋ ਘੱਟ ਰੱਖਣਾ ਆਪਾਂ, ਠੀਕ ਹੈ। ਐਂ ਹਿਸਾਬ ਲਾ ਲਓ ਵੀ ਅੱਠ ਵਜੇ ਰੱਖਿਆ ਤਾਂ ਸਾਢੇ ਨੌ ਵਜੇ ਕੱਢਣੇ ਆ। ਕੱਢ ਕੇ ਇਹ ਨਹੀਂ ਹੈਗਾ ਵੀ ਤੁਸੀਂ ਕੱਢਣ ਸਾਰ ਇਹਨੂੰ ਬਾਹਰ ਲੈ ਜਾਓ। ਪਹਿਲਾਂ ਇਹਨਾਂ ਦੇ ਉੱਤੋਂ ਕੱਪੜਾ ਚੱਕਿਓ ਬਈ, ਕੱਪੜਾ ਚੱਕ ਕੇ ਉਰੀ ਬੈਠੇ ਰਹਿਣ ਦਿਓ, ਠੀਕ ਆ। ਥੋੜ੍ਹਾ ਜਿਹਾ ਪੰਦਰਾਂ ਕੁ ਮਿੰਟਾਂ ਬਾਅਦ ਸੈੱਟ ਜੇ ਹੋ ਗਏ, ਉਦੋਂ ਬਾਅਦ ਚੱਕ ਕੇ ਇੱਕ ਵਾਰੀ ਖੁੱਡੇ ਛੱਡ ਦੇ ਇਹਨਾਂ ਨੂੰ, ਠੀਕ ਆ। ਫਿਰਦੇ ਰਹਿਣ ਦਿਓ ਵੀਹ ਪੱਚੀ ਮਿੰਟ। ਜਦੋਂ ਫਿਰਦੇ ਰਹੇ, ਉਦੋਂ ਬਾਅਦ ਚੱਕ ਕੇ ਦੇਖਿਓ ਵੀ ਮਾੜਾ ਮੋਟਾ ਜੇ ਪਾਣੀ ਹੋਇਆ ਤਾਂ ਪਲਟਾ ਦਿਓ। ਪਲਟਾ ਕੇ ਬਈ ਆਪਦਾ ਦੇ ਕੇ ਵੀਹ ਐਮ ਐਲ ਪਾਣੀ ਟੌਰ ਨਾਲ ਸੌਂ ਜਿਓ। ਉਦੋਂ ਬਾਅਦ ਉੱਠਿਓ ਚਾਰ ਵਜੇ, ਉੱਠ ਕੇ ਜਿਹੜਾ ਆਪਣਾ ਬਣਿਆ ਪਾਣੀ ਹੁੰਦਾ, ਠੀਕ ਆ, ਉਹ 'ਚੋਂ ਚੱਕ ਕੇ ਪੰਦਰਾਂ ਐਮ ਐਲ ਉਹ ਲਾ ਦਿਓ, ਠੀਕ ਹੈ। ਲਾ ਕੇ ਅਤੇ ਇਹਨੂੰ ਵਧੀਆ ਹਵਾ ਵਾਲੀ ਥਾਂ 'ਚ ਬਿਠਾ ਦਿਓ ਅਤੇ ਥੱਲੇ ਕੋਈ ਚੱਕਰ ਹੀ ਨਹੀਂ ਹੈਗਾ, ਕੋਈ ਗਿੱਲਾ ਨਹੀਂ ਕਰਨ ਦੀ ਲੋੜ, ਕੋਈ ਬਰਫਾਂ ਨਹੀਂ ਧਰਨ ਦੀ ਲੋੜ, ਕਾਸੇ ਦੀ ਨਹੀਂ, ਠੀਕ ਹੈ। ਸਿਰਫ ਠੰਡਾ ਪਾਣੀ ਪਾ ਦੇ ਕੇ ਕੂਲਰ ਮੂਹਰੇ ਜਾਂ ਆਪਣਾ ਜਿਹੜਾ ਪੱਖਾ ਹੁੰਦਾ ਆਮ ਕਮਰੇ ਚੱਲਦਾ ਹੁੰਦਾ, ਕਿਉਂਕਿ ਆਪਣੇ ਤਾਂ ਵੀ ਕਮਰੇ 'ਚ ਹੀ ਹੁੰਦੇ ਨੇ, ਠੀਕ ਆ, ਉੱਥੇ ਬਹਾ ਦਿਓ ਟੌਰ ਨਾਲ ਇਹਨਾਂ ਨੂੰ। ਉਦੋਂ ਬਾਅਦ ਬੈਠੇ ਰਹਿਣ ਦਿਓ। ਬਾਕੀ ਜਾ ਕੇ ਬਾਜੀ ਦਾ ਪਲਟਾਉਣਾ ਹੀ ਹੁੰਦਾ ਆਪਾਂ, ਇੱਕ ਵਾਰੀ ਪਲਟਾ ਕੇ ਬਾਬੇ ਦਾ ਨਾਂ ਲੈ ਕੇ, ਠੀਕ ਆ, ਉਦੋਂ ਬਾਅਦ ਦੇ ਕੇ ਪਾਣੀ ਓਹਲੇ ਮਾਰ ਦਿਓ। ਗਾਂਹ ਆਪਣੀ ਕਿਸਮਤ ਆ ਭਰਾਵਾ। ਇਹ ਨਹੀਂ ਆਪਾਂ ਕਹਿੰਦੇ ਵੀ ਜਿੱਤਾਂਗੇ ਜਿੱਤਾਂਗੇ, ਜਿੱਤ ਉਹ ਮੇਰੇ ਮਾਲਕ ਦੇ ਹੱਥ ਹੈ, ਠੀਕ ਆ। ਆਪਾਂ ਤਾਂ ਮਿਹਨਤ ਕਰਨੀ ਹੈ, ਫਲ ਉਹ ਆਪ ਹੀ ਦੇਈ ਜਾਂਦਾ ਬਾਈ, ਠੀਕ ਆ। ਲਵ you ਆ ਸਾਰੇ ਭਰਾਵਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿਉਂਦੇ ਵੱਸਦੇ ਰਹੋ।
ਤੇ ਲੈ ਮਿੱਤਰੋ, ਹੁਣ ਆਪਾਂ ਬਈ ਪਾਣੀ ਲੱਗਿਆ ਲਾਉਣ ਜਾਨਵਰਾਂ ਨੂੰ, ਠੀਕ ਆ। ਪਾਣੀ ਲਾਉਣ ਲੱਗਿਆ ਜਾਨਵਰ ਨੂੰ। ਆਹ ਦੇਖੋ, ਆਪਣਾ ਨਾ ਸਾਰਾ ਇਕੱਠੇ ਹੀ ਬਣ ਜਾਂਦਾ ਇੱਕ ਪਾਸੇ, ਇੱਕ ਥਾਂ 'ਤੇ। ਆਹ ਦੇਖੋ, ਇਹ ਗਟੋਲੀ ਜਿਹੀ ਬਣ ਜਾਂਦੀ ਆ। ਆਹ ਦੇਖੋ, ਠੀਕ ਹੈ।
ਆ ਪੁੰਨ ਲਿਆ ਆਪਾਂ। ਆ ਦੇਖੋ, ਇਹ ਭੁਰਦਾ ਨਹੀਂ ਆਪਣਾ ਦੂਜਿਆਂ ਵਾਂਗੂ ਨਾ, ਕਿ ਖਿੱਲਰ ਜਿਹੇ ਜਾਂ ਪੱਤੇ ਨਾ। ਆਹ ਦੇਖੋ, ਆਹ ਫੁੱਲ ਕੇ ਉਹ ਡਿੱਗ ਪਈ ਥੱਲੇ ਕਟੋਲੀ ਜਿਹੀ ਬਣ ਕੇ, ਇਹ ਐਂ ਬਣ ਜਾਂਦੀ ਹੈ। ਇਹ ਆਪਣੇ ਪਾਣੀ ਦਾ ਜਿਵੇਂ ਰਬੜ ਹੁੰਦੀ ਹੈ, ਦੇਖੋ ਲੈ, ਠੀਕ ਆ। ਤੇ ਹੁਣ ਲਾਉਣਾ ਵੀਰੇ ਪਾਣੀ। ਤੇ ਆ ਵੀਡੀਓ ਨੂੰ ਵੀਰੇ ਹੁਣ ਹੁਣ ਦੱਬ ਕੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਆਪਣੀਆਂ ਨੂੰ। ਹੁਣ ਤੁਹਾਡੇ ਸਿਰ 'ਤੇ ਹੀ ਆ ਭਰਾ ਮੇਰੇ, ਆਪਾਂ ਤਾਂ ਸਾਰਾ ਕੁਝ ਤੁਹਾਨੂੰ ਜੋ ਕੁਛ ਕਰਦੇ ਹਾਂ ਨਾ ਸਿੱਧਾ ਸਿੱਧਾ ਦੱਸਦੇ ਰਹਿੰਦੇ ਹਾਂ, ਠੀਕ ਆ। ਬਸ ਤੁਸੀਂ ਇੱਕੋ ਹੀ ਕੰਮ ਆ ਭਰਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰਿਆ ਕਰੋ। ਲਵ you ਆ ਸਾਰੇ ਭਰਾਵਾਂ ਨੂੰ।
ਹੂੰ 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 ਹੂੰ। ਧੂਰੀ ਦਾਤੇ ਬਸ ਵਰਜਾ ਬੇਟੇ। ਇਹਦੇ ਨਾਲ ਛੱਡ ਭੈਣ ਚ ਕਬੂਤਰੀ ਨੂੰ, ਹੁਣ ਮਰੂ ਪਚਕਾਰੀਆਂ ਮੇਰਾ ਸਾਲਾ। ਦੋ ਮਿੰਟ ਖੜ ਜਾ, ਮੈਂ ਵਰ ਗਿਆ ਓਏ।
ਚਾਚਾ ਜੀ, ਆਪਣੇ ਪਿੰਡ ਵਾਲੇ ਲਿਸਟ ਹੈਗੀ ਤੁਹਾਡੇ ਕੋਲ?
ਤੇ ਲੈ ਮਿੱਤਰੋ ਬਈ, ਅੱਜ ਜਿਹੜੀ ਬਾਜੀ ਸੀ, ਆਪਾਂ kabutar ਛੱਡਿਆ ਸੀ ਹਨਾ, ਉਹ ਬਈ ਆਪਣਾ ਟਾਈਮ 'ਚ ਕੱਟ ਗਿਆ ਸੀ, ਕਿਉਂਕਿ ਨਾਲ ਦੇ ਪਿੰਡ ਆ ਗਿਆ ਸੀ ਬਈ। ਹੋ ਖੜਾ ਤੇ ਟਾਈਮ ਸਾਢੇ ਛੇ ਦਾ ਹੋ ਗਿਆ ਬਈ। ਉਹ ਫਿਰਦਾ ਲੜ ਲੜ ਕਰਦਾ ਆ ਫਿਰਦਾ, ਠੀਕ ਆ। ਜੇ ਤੁਹਾਨੂੰ ਦੀਂਦਾ ਹੋਵੇ ਭਰਾਵੋ, ਉਹ ਵੀ ਜਮਾ ਰੱਬ 'ਚ ਲੱਗਿਆ ਖੜਾ ਆ ਫਿਰਦਾ ਬਈ ਜਮਾ। ਇਹ ਬਈ ਨਾਲ ਦੇ ਪਿੰਡ ਆ ਗਿਆ ਸੀ, ਪਿੰਡ ਜਮਾ ਨੇੜੇ ਨੇੜੇ ਸੀਗੇ, ਛੋਟਾ ਜਿਹਾ ਪਿੰਡ ਸੀ ਇੱਥੇ ਬਾਜੀ ਸੀ। ਤੇ ਆਹ ਖੜਾ ਬਈ, ਆਹ ਫਿਰਦਾ। ਅੱਜ ਬਈ ਸੱਤਰ kabutar ਸੀ, ਸੱਤਰ ਚੋਂ ਸਾਰੇ ਹਿੱਲ ਕੇ, ਠੀਕ ਆ, ਹਰੇ ਨੇ। ਬਹਿ ਬੂ ਕੇ ਦਾ ਕੁਛ ਕੀ ਹਰੇ ਨੇ।